ਕੀੜੀਆਂ ਜਿਸ ਘਰ ਵਿੱਚ ਅੰਡੇ ਦਿੰਦੀਆਂ ਹਨ, ਉਸ ਘਰ ਵਿੱਚ ਕੀ ਹੁੰਦਾ ਹੈ, ਜਾਣ ਲਵੋ, ਨਹੀਂ ਤਾਂ ਪੈ ਸਕਦਾ ਹੈ ਪਛਤਾਣਾ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਪਿਆਰੇ ਦੋਸਤੋ, ਅੱਜ ਫਿਰ ਇੱਕ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਦੇ ਨਾਲ ਹਾਜ਼ਰ ਹੋਏ ਹਨ। ਅੱਜ ਦੀ ਵੀਡੀਓ ਬਹੁਤ ਹੀ ਪ੍ਰੇਰਣਾਦਾਇਕ ਹੋਣ ਵਾਲੀ ਹੈ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖੋ, ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ। ਅੱਜ ਦੀ ਵੀਡੀਓ ਵਿੱਚ ਅਜਿਹੀ ਖਾਸ ਜਾਣਕਾਰੀ ਲੈ ਕੇ ਆਏ ਹਾਂ ਜੋ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਸਾਬਿਤ ਹੋਵੇਗੀ। ਅੱਜ ਵੀਡੀਓ ਵਿੱਚ ਤੁਸੀਂ ਜਾਣੋਗੇ ਕਿ ਜੇਕਰ ਤੁਹਾਡੇ ਘਰ ਵਿੱਚ ਕੀੜੀਆਂ ਨਿਕਲਦੀਆਂ ਹਨ ਤਾਂ ਉਹਨਾਂ ਦਾ ਕੀ ਸੰਕੇਤ ਹੁੰਦਾ ਹੈ। ਜੇਕਰ ਉਹ ਆਂਡਿਆਂ ਦੇ ਨਾਲ ਬਾਹਰ ਆਉਂਦੀਆਂ ਹਨ, ਜਿਸ ਘਰ ਵਿੱਚ ਕੀੜੀਆਂ ਅੰਡੇ ਦਿੰਦੀਆਂ ਹਨ ਉੱਥੇ ਕੀ ਹੁੰਦਾ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਅੱਜ ਕੱਲ੍ਹ ਲੋਕ ਨਹੀਂ ਜਾਣਦੇ ਕਿ ਉਹਨਾਂ ਦਾ ਸ਼ੁਭ ਸੰਕੇਤ ਕੀ ਹੈ ਅਤੇ ਉਹਨਾਂ ਦਾ ਅਸ਼ੁਭ ਸੰਕੇਤ ਕੀ ਹੈ। ਜੇਕਰ ਕੀੜੀਆਂ ਸਾਡੇ ਘਰੋਂ ਅੰਡੇ ਲੈ ਕੇ ਬਾਹਰ ਆ ਰਹੀਆਂ ਹਨ ਤਾਂ ਉਹ ਸ਼ੁਭ ਸੰਕੇਤ ਹੈ ਜਾਂ ਫਿਰ ਅਸ਼ੁਭ ਸੰਕੇਤ ਹੈ। ਤੁਸੀਂ ਇਹ ਗੱਲ ਅਕਸਰ ਵੇਖੀ ਹੋਵੇਗੀ ਅਤੇ ਇਹ ਵੀ ਅੰਦਾਜ਼ਾ ਲਗਾਇਆ ਹੋਵੇਗਾ ਕਿ ਜਦੋਂ ਕੀੜੀਆਂ ਘਰ ਵਿੱਚ ਨਿਕਲਦੀਆਂ ਹਨ ਤਾਂ ਉਹ ਬੇਮੌਸਮ ਨਹੀਂ ਨਿਕਲਦੀਆਂ ਅਤੇ ਜਦੋਂ ਕਿਸੇ ਘਰ ਵਿੱਚ ਕੀੜੀਆਂ ਅੰਡੇ ਦਿੰਦੀਆਂ ਹਨ ਤਾਂ ਉਹ ਵੀ ਬੇਵਜ੍ਹਾ ਨਹੀਂ ਦਿੰਦੀਆਂ ਅਤੇ ਜਦੋਂ ਕੀੜੀਆਂ ਕਿਸੇ ਦੇ ਘਰੋਂ ਅੰਡੇ ਲੈ ਕੇ ਬਾਹਰ ਜਾਂਦੀਆਂ ਹਨ ਤਾਂ ਉਹ ਵੀ ਬੇਵਜ੍ਹਾ ਨਹੀਂ ਜਾਂਦੀਆਂ। ਜਦੋਂ ਘਰ ਤੋਂ ਅੰਡੇ ਬਾਹਰ ਲੈ ਕੇ ਆਉਂਦੀਆਂ ਹਨ ਤਾਂ ਵੀ ਬੇਵਜ੍ਹਾ ਨਹੀਂ ਹੁੰਦੀਆਂ। ਇਸ ਦੇ ਪਿੱਛੇ ਬਹੁਤ ਵੱਡਾ ਰਾਜ਼ ਹੈ। ਇਹ ਇੱਕ ਬਹੁਤ ਹੀ ਸ਼ੁਭ ਸੰਕੇਤ ਦਿੰਦਾ ਹੈ। ਜੋ ਵਿਅਕਤੀ ਇਸ ਦੇ ਸੰਕੇਤ ਨੂੰ ਸਮਝ ਜਾਂਦਾ ਹੈ, ਉਹ ਬਹੁਤ ਜਲਦੀ ਅਮੀਰ ਹੋ ਜਾਂਦਾ ਹੈ ਅਤੇ ਹਰ ਤਰ੍ਹਾਂ ਦੇ ਦੁੱਖ ਤੇ ਪੀੜਾ ਉਹਨਾਂ ਦੀ ਜ਼ਿੰਦਗੀ ਵਿੱਚੋਂ ਖਤਮ ਹੋ ਜਾਂਦੀਆਂ ਹਨ। ਘਰਾਂ ਵਿੱਚ ਕਾਲੀ ਕੀੜੀਆਂ ਆਮ ਵੇਖਣ ਨੂੰ ਮਿਲਦੀਆਂ ਹਨ। ਅਕਸਰ ਉਹ ਕੀੜੀਆਂ ਵੱਖ-ਵੱਖ ਮੁਦਰਾਵਾਂ ਅਤੇ ਥਾਵਾਂ 'ਤੇ ਦਿਖਾਈ ਦਿੰਦੀਆਂ ਹਨ। ਕੀ ਉਹਨਾਂ ਦਾ ਇਸ ਤਰ੍ਹਾਂ ਦਿਖਣਾ ਸਿਰਫ ਇੱਕ ਸੰਜੋਗ ਹੁੰਦਾ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਡੂੰਘਾ ਅਰਥ ਛੁਪਿਆ ਹੋਇਆ ਹੈ? ਕੀੜੀਆਂ ਆਪਣੇ ਵੱਖ-ਵੱਖ ਚਿਹਰੇ ਦੇ ਹਾਵ-ਭਾਵ ਰਾਹੀਂ ਸਾਨੂੰ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਬਾਰੇ ਸੁਚੇਤ ਕਰ ਰਹੀਆਂ ਹਨ। ਸਾਡੇ ਵਿੱਚੋਂ ਜ਼ਿਆਦਾਤਰ ਲੋਕ ਇਹਨਾਂ ਕੀੜੀਆਂ ਨੂੰ ਵੇਖਣ ਤੋਂ ਬਾਅਦ ਨਜ਼ਰਅੰਦਾਜ਼ ਕਰ ਦਿੰਦੇ ਹਨ, ਪਰ ਇਹਨਾਂ ਦਾ ਅਰਥ ਬਹੁਤ ਖਾਸ ਹੈ। ਹਾਲਾਂਕਿ ਕੀੜੀਆਂ ਨਮੀ, ਗੰਦਗੀ ਅਤੇ ਖਾਣ ਪੀਣ ਦੀਆਂ ਚੀਜ਼ਾਂ ਵਾਲੀਆਂ ਥਾਵਾਂ 'ਤੇ ਵੀ ਦਿਖਾਈ ਦਿੰਦੀਆਂ ਹਨ। ਘਰ ਵਿੱਚ ਲਾਲ ਕੀੜੀਆਂ ਜਾਂ ਫਿਰ ਕਾਲੀ ਕੀੜੀਆਂ ਦਾ ਦਿਖਾਈ ਦੇਣਾ ਕਈ ਸ਼ੁਭ ਅਤੇ ਅਸ਼ੁਭ ਸੰਕੇਤ ਵੀ ਦਿੰਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਘਰ ਤੋਂ ਬਾਹਰ ਨਿਕਲਣ ਵਾਲੀਆਂ ਕੀੜੀਆਂ ਨਾ ਸਿਰਫ ਤੁਹਾਡੀ ਵਿੱਤੀ ਸਥਿਤੀ ਬਾਰੇ ਜਾਣਕਾਰੀ ਦਿੰਦੀਆਂ ਹਨ, ਬਲਕਿ ਹੋਣ ਵਾਲੇ ਨੁਕਸਾਨ ਬਾਰੇ ਵੀ ਬਹੁਤ ਵੱਡੀ ਜਾਣਕਾਰੀ ਦਿੰਦੀਆਂ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣਿਆ ਰਹੇ। ਸ਼ਾਸਤਰਾਂ ਦੇ ਅਨੁਸਾਰ ਜੇਕਰ ਸੋਨੇ ਦੇ ਗਹਿਣੇ ਰੱਖਣ ਵਾਲੀ ਜਗ੍ਹਾ ਤੋਂ ਕੀੜੀਆਂ ਨਿਕਲਦੀਆਂ ਹਨ।
ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਘਰ ਵਿੱਚ ਜਲਦੀ ਹੀ ਧਨ ਦਾ ਪ੍ਰਵਾਹ ਵਧਣ ਵਾਲਾ ਹੈ ਤੇ ਨਾਲ ਹੀ ਸੋਨੇ ਦੀ ਨਵੀਂ ਖਰੀਦਦਾਰੀ ਵੀ ਹੋਣ ਵਾਲੀ ਹੈ। ਨੰਬਰ ਦੋ, ਜੇਕਰ ਤੁਸੀਂ ਪੱਛਮ ਤੋਂ ਕਾਲੀ ਕੀੜੀਆਂ ਨਿਕਲਦੀਆਂ ਵੇਖਦੇ ਹੋ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਪਰਿਵਾਰ ਨਾਲ ਕਿਤੇ ਬਾਹਰ ਜਾ ਸਕਦੇ ਹੋ। ਉੱਤਰ ਦਿਸ਼ਾ ਵਿੱਚੋਂ ਕੀੜੀਆਂ ਨਿਕਲਦੀਆਂ ਦੇਖਣ ਦਾ ਮਤਲਬ ਇਹ ਹੈ ਕਿ ਘਰ ਵਿੱਚ ਖੁਸ਼ੀਆਂ ਦਾ ਹੋਣਾ ਹੈ ਅਤੇ ਦੱਖਣ ਤੋਂ ਨਿਕਲਦੀਆਂ ਹਨ ਤਾਂ ਦੇਖਣ ਦਾ ਮਤਲਬ ਹੈ ਕਾਰੋਬਾਰ ਵਿੱਚ ਲਾਭ ਪ੍ਰਾਪਤ ਕਰਨਾ। ਨੰਬਰ ਤਿੰਨ, ਸਨਾਤਨ ਧਰਮ ਦੇ ਵਿਦਵਾਨਾਂ ਦੇ ਅਨੁਸਾਰ ਜੇਕਰ ਤੁਸੀਂ ਕੀੜੀਆਂ ਦੇ ਝੁੰਡ ਨੂੰ ਇੱਕ ਲਾਈਨ ਵਿੱਚ ਆਪਣੇ ਮੂੰਹ ਵਿੱਚ ਅੰਡੇ ਲੈ ਕੇ ਜਾਂਦੇ ਹੋਏ ਵੇਖਦੇ ਹੋ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਜੇਕਰ ਕਰਜ਼ੇ ਤੋਂ ਪੀੜਿਤ ਲੋਕ ਕੀੜੀਆਂ ਨੂੰ ਆਟਾ ਅਤੇ ਖੰਡ ਖਵਾਉਂਦੇ ਹਨ ਤਾਂ ਉਹ ਨਾ ਸਿਰਫ ਜਲਦੀ ਹੀ ਕਰਜ਼ੇ ਦੇ ਬੋਝ ਤੋਂ ਮੁਕਤ ਹੋ ਜਾਂਦੇ ਹਨ, ਸਗੋਂ ਉਹਨਾਂ ਦੀ ਮੁਕਤੀ ਵਿੱਚ ਵੀ ਸੁਧਾਰ ਹੁੰਦਾ ਹੈ ਤੇ ਉਹਨਾਂ ਦੇ ਵਿੱਤੀ ਸੰਕਟ ਵੀ ਦੂਰ ਹੁੰਦੇ ਹਨ। ਨੰਬਰ ਚਾਰ, ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਤੁਸੀਂ ਚੌਲਾਂ ਨਾਲ ਭਰੇ ਭਾਂਡੇ ਵਿੱਚੋਂ ਕੀੜੀਆਂ ਨੂੰ ਬਾਹਰ ਨਿਕਲਦੇ ਵੇਖਦੇ ਹੋ ਤਾਂ ਇਹ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਅਜਿਹਾ ਦ੍ਰਿਸ਼ ਦੇਖਣ ਦਾ ਮਤਲਬ ਹੈ ਕਿ ਜਲਦੀ ਹੀ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸ ਦ੍ਰਿਸ਼ ਨੂੰ ਦੇਖਣ ਤੋਂ ਬਾਅਦ ਵਿਅਕਤੀ ਦੀ ਵਿੱਤੀ ਸਥਿਤੀ ਹੌਲੀ-ਹੌਲੀ ਸੁਧਰਨੀ ਸ਼ੁਰੂ ਹੋ ਜਾਂਦੀ ਹੈ। ਨੰਬਰ ਪੰਜ, ਜਿਸ ਘਰ ਵਿੱਚ ਕਾਲੀਆਂ ਕੀੜੀਆਂ ਸਮੂਹ ਵਿੱਚ ਘੁੰਮਦੀਆਂ ਹਨ, ਉੱਥੇ ਖੁਸ਼ੀ, ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਵਿੱਚ ਵਾਧਾ ਹੁੰਦਾ ਹੈ, ਜਦੋਂ ਕਿ ਘਰ ਵਿੱਚ ਲਾਲ ਕੀੜੀਆਂ ਦੀ ਮੌਜੂਦਗੀ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਕਾਰਨ ਬਹੁਤ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਹੁੰਦੀ ਹੈ। ਨੰਬਰ ਛੇ, ਘਰ ਵਿੱਚ ਲਾਲ ਕੀੜੀਆਂ ਦਾ ਆਉਣਾ ਸ਼ੁਭ ਨਹੀਂ ਮੰਨਿਆ ਜਾਂਦਾ। ਮਾਨਿਅਤਾਵਾਂ ਦੇ ਅਨੁਸਾਰ ਇਹ ਭਵਿੱਖ ਵਿੱਚ ਕਿਸੇ ਉਲਝਣ, ਝਗੜੇ ਜਾਂ ਪੈਸੇ ਦੀ ਬਰਬਾਦੀ ਦਾ ਸੰਕੇਤ ਹੁੰਦੀਆਂ ਹਨ। ਆਟੇ ਵਿੱਚ ਖੰਡ ਮਿਲਾ ਕੇ ਉਹਨਾਂ ਨੂੰ ਘਰੋਂ ਬਾਹਰ ਕੱਢਿਆ ਜਾ ਸਕਦਾ ਹੈ, ਪਰ ਜੇਕਰ ਲਾਲ ਕੀੜੀਆਂ ਮੂੰਹ ਵਿੱਚ ਆਂਡੇ ਲੈ ਕੇ ਘਰੋਂ ਬਾਹਰ ਨਿਕਲਦੀਆਂ ਹਨ ਤਾਂ ਇਹ ਬਹੁਤ ਜ਼ਿਆਦਾ ਸ਼ੁਭ ਹੁੰਦਾ ਹੈ। ਨੰਬਰ ਸੱਤ, ਘਰ ਵਿੱਚ ਘੱਟ ਗਿਣਤੀ ਵਿੱਚ ਕਾਲੀ ਕੀੜੀਆਂ ਦਾ ਹੋਣਾ ਘਰ ਵਿੱਚ ਖੁਸ਼ੀ, ਸ਼ਾਂਤੀ ਅਤੇ ਖੁਸ਼ਹਾਲੀ ਲਈ ਇੱਕ ਸਕਾਰਾਤਮਕ ਸੰਕੇਤ ਹੁੰਦਾ ਹੈ, ਪਰ ਜੇਕਰ ਉਹ ਬਹੁਤ ਵੱਡੀ ਗਿਣਤੀ ਵਿੱਚ ਹਨ ਤਾਂ ਉਹਨਾਂ ਨੂੰ ਘਰ ਦੇ ਬਾਹਰ ਕੱਢ ਦੇਣਾ ਚਾਹੀਦਾ ਹੈ। ਸ਼ਨੀ ਸਤੋਤਰਾ ਦਾ ਪਾਠ ਕਰਨਾ ਅਤੇ ਮਾਂ ਦੇਵੀ ਲਕਸ਼ਮੀ ਦੀ ਪੂਜਾ ਕਰਨਾ ਵੀ ਲਾਭਦਾਇਕ ਹੁੰਦਾ ਹੈ। ਨੰਬਰ ਅੱਠ, ਘਰ ਵਿੱਚ ਲਾਲ ਕੀੜੀਆਂ ਦੇ ਚਿੰਨ੍ਹ। ਜੇਕਰ ਤੁਹਾਨੂੰ ਅਚਾਨਕ ਆਪਣੇ ਘਰ ਵਿੱਚ ਲਾਲ ਕੀੜੀਆਂ ਦਿਖਾਈ ਦੇਣ ਲੱਗ ਪੈਣ ਤਾਂ ਸਮਝ ਜਾਓ ਕਿ ਵਿੱਤੀ ਮੁਸੀਬਤ ਆਉਣ ਵਾਲੀ ਹੈ, ਕਿਤੇ ਨਾ ਕਿਤੇ ਨੁਕਸਾਨ ਹੋਣ ਵਾਲਾ ਹੈ। ਅਚਾਨਕ ਕੋਈ ਲੋੜ ਵੀ ਪੈਣ ਵਾਲੀ ਹੈ, ਜਿਸ ਕਾਰਨ ਤੁਹਾਨੂੰ ਕਰਜ਼ਾ ਵੀ ਲੈਣਾ ਪੈ ਸਕਦਾ ਹੈ। ਲਾਲ ਕੀੜੀਆਂ ਇੱਕ ਅਣਚਾਹੇ ਕਰਜ਼ੇ ਨੂੰ ਦਰਸਾਉਂਦੀਆਂ ਹਨ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਕੀੜੀਆਂ ਸੰਕੇਤ ਦਿੰਦੀਆਂ ਹਨ, ਇਹ ਕੋਈ ਭਵਿੱਖਬਾਣੀ ਨਹੀਂ ਹੈ। ਨੰਬਰ ਨੌ, ਜੇਕਰ ਤੁਹਾਨੂੰ ਅਚਾਨਕ ਆਪਣੇ ਘਰ ਵਿੱਚ ਕਾਲੀ ਕੀੜੀਆਂ ਦਿਖਾਈ ਦੇਣ ਲੱਗ ਪੈਣ ਤਾਂ ਇੱਕ ਬਹੁਤ ਵੱਡਾ ਸ਼ੁਭ ਸੰਕੇਤ ਹੁੰਦਾ ਹੈ। ਤੁਹਾਡੀ ਜ਼ਿੰਦਗੀ ਵਿੱਚ ਇੱਕ ਤਬਦੀਲੀ ਆਉਣ ਵਾਲੀ ਹੈ, ਇੱਕ ਤਬਦੀਲੀ ਜੋ ਤੁਹਾਡੇ ਲਈ ਲਾਭਦਾਇਕ ਹੋਵੇਗੀ। ਇਹ ਤੁਹਾਡੇ ਪਰਿਵਾਰ ਲਈ ਵੀ ਸ਼ੁਭ ਹੋਵੇਗੀ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕੀੜੀਆਂ ਨੂੰ ਅਣਮਿੱਥੇ ਸਮੇਂ ਲਈ ਆਉਣ ਰਹਿਣ ਦਿਓ ਜਾਂ ਉਹਨਾਂ ਨੂੰ ਸੱਦਾ ਦਿਓ। ਜਦੋਂ ਤੁਸੀਂ ਸਪਸ਼ਟ ਤੌਰ 'ਤੇ ਸਮਝ ਜਾਂਦੇ ਹੋ ਕਿ ਕਾਲੀ ਕੀੜੀਆਂ ਦਾ ਆਉਣਾ ਤੁਹਾਡੇ ਜੀਵਨ ਵਿੱਚ ਬਦਲਾਵ ਲਈ ਹੈ, ਤਾਂ ਉਹਨਾਂ ਦੇ ਸਵਾਗਤ ਲਈ ਆਟਾ ਪਾਉਣਾ ਸ਼ੁਰੂ ਕਰ ਦਿਓ। ਜਦੋਂ ਤੁਹਾਡੇ ਇਸ਼ਟ ਦੇਵ ਨੂੰ ਪਤਾ ਲੱਗ ਜਾਵੇਗਾ ਕਿ ਸੰਕੇਤ ਤੁਹਾਡੇ ਤੱਕ ਪਹੁੰਚ ਗਿਆ ਹੈ, ਤਾਂ ਕੀੜੀਆਂ ਆਪਣੇ ਆਪ ਵੀ ਵਾਪਸ ਚਲੀ ਜਾਣਗੀਆਂ। ਨੰਬਰ ਦਸ, ਜੇਕਰ ਕੀੜੀਆਂ ਉੱਤਰ ਜਾਂ ਦਕਸ਼ਿਣ ਦਿਸ਼ਾ ਤੋਂ ਆ ਰਹੀਆਂ ਹਨ ਤਾਂ ਇਸ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਉਹ ਪੱਛਮ ਦਿਸ਼ਾ ਤੋਂ ਆਉਂਦੀਆਂ ਹਨ ਤਾਂ ਤੁਹਾਨੂੰ ਕਿਤੇ ਯਾਤਰਾ ਕਰਨ ਦਾ ਮੌਕਾ ਵੀ ਮਿਲ ਸਕਦਾ ਹੈ। ਨੰਬਰ ਗਿਆਰਾਂ, ਜੇਕਰ ਕੀੜੀਆਂ ਪੂਰਬ ਦਿਸ਼ਾ ਤੋਂ ਨਿਕਲਦੀਆਂ ਹਨ ਤਾਂ ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਇਹ ਘਰ ਵਿੱਚ ਕੋਈ ਵੀ ਨਕਾਰਾਤਮਕ ਖਬਰ ਵੀ ਲਿਆ ਸਕਦੀਆਂ ਹਨ। ਨੰਬਰ ਬਾਰਾਂ, ਜੇਕਰ ਛੱਤ ਤੋਂ ਕੀੜੀਆਂ ਬਾਹਰ ਆ ਰਹੀਆਂ ਹਨ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਨੂੰ ਵਿੱਤੀ ਲਾਭ ਵੀ ਹੋਵੇਗਾ। ਕੀੜੀਆਂ ਦੀ ਮਹੱਤਤਾ ਇਸ ਕਹਾਣੀ ਰਾਹੀਂ ਤੁਹਾਨੂੰ ਦੱਸਦੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਬਹੁਤ ਹੈਰਾਨ ਰਹਿ ਜਾਵੋਗੇ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਵਿਅਕਤੀ ਸੀ ਜੋ ਬਹੁਤ ਜ਼ਿਆਦਾ ਗਰੀਬ ਸੀ। ਉਸ ਨੂੰ ਖਾਣ ਲਈ ਭੋਜਨ ਵੀ ਨਸੀਬ ਨਹੀਂ ਹੁੰਦਾ ਸੀ। ਉਹਨਾਂ ਦੇ ਘਰ ਦਾਣੇ ਵੀ ਨਹੀਂ ਸੀ। ਲੋਕ ਉਸ ਨੂੰ ਖਾਣ ਲਈ ਭੋਜਨ ਦਿੰਦੇ ਸਨ। ਉਸ ਵਿਅਕਤੀ ਦੀ ਪਤਨੀ ਅਤੇ ਬੱਚੇ ਭੁੱਖੇ ਅਤੇ ਨੰਗੇ ਘੁੰਮਦੇ ਰਹਿੰਦੇ ਸਨ। ਜੇਕਰ ਕਿਸੇ ਨੂੰ ਉਹਨਾਂ 'ਤੇ ਤਰਸ ਆ ਜਾਂਦਾ ਤਾਂ ਉਹਨਾਂ ਨੂੰ ਕੱਪੜੇ, ਖਾਣ ਲਈ ਭੋਜਨ ਤੇ ਪੀਣ ਲਈ ਪਾਣੀ ਦੇ ਦਿੰਦੇ ਸੀ ਅਤੇ ਫਿਰ ਉਹ ਉਹਨਾਂ ਦੇ ਘਰ ਦੇ ਖਰਚਿਆਂ ਦਾ ਪ੍ਰਬੰਧਨ ਹੁੰਦਾ ਸੀ, ਨਹੀਂ ਤਾਂ ਉਹ ਭੁੱਖੇ ਹੀ ਸੌ ਜਾਂਦੇ ਸਨ। ਉਹਨਾਂ ਦੇ ਘਰ ਵਿੱਚ ਇੰਨੀ ਭਿਆਨਕ ਗਰੀਬੀ ਸੀ। ਰੱਬ ਗਰੀਬੀ ਕਿਸੇ ਨੂੰ ਵੀ ਨਾ ਦੇਵੇ। ਜੋ ਲੋਕ ਗਰੀਬ ਹੁੰਦੇ ਹਨ, ਜੋ ਗਰੀਬੀ ਵਿੱਚ ਲੰਘ ਰਹੇ ਹੁੰਦੇ ਹਨ, ਉਹੀ ਜਾਣ ਸਕਦੇ ਹਨ ਕਿ ਗਰੀਬੀ ਕੀ ਚੀਜ਼ ਹੁੰਦੀ ਹੈ। ਪਰ ਇੰਨੀ ਭਿਆਨਕ ਗਰੀਬੀ ਵਿੱਚ ਵੀ ਉਸ ਇਨਸਾਨ ਨੇ ਕਦੇ ਵੀ ਹਿੰਮਤ ਨਹੀਂ ਹਾਰੀ। ਉਹ ਸਾਰਾ ਦਿਨ ਇੱਥੇ ਉੱਥੇ ਭੀਖ ਮੰਗਦਾ ਰਹਿੰਦਾ ਸੀ ਅਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਸੀ। ਜਿਨ੍ਹਾਂ ਨੂੰ ਵੀ ਤਰਸ ਆ ਜਾਂਦਾ, ਉਹ ਕੁਝ ਖਾਣ ਪੀਣ ਨੂੰ ਦੇ ਦਿੰਦੇ ਸੀ ਤੇ ਜਿਨ੍ਹਾਂ ਨੂੰ ਉਹਨਾਂ 'ਤੇ ਦਇਆ ਨਹੀਂ ਆਉਂਦੀ ਸੀ, ਉਹ ਉਹਨਾਂ ਨੂੰ ਨਫ਼ਰਤ ਨਾਲ ਦੁਤਕਾਰ ਦਿੰਦੇ ਸਨ। ਉਹਨਾਂ ਲੋਕਾਂ ਦੀ ਜ਼ਿੰਦਗੀ ਇੰਨੀ ਭਿਆਨਕ ਗਰੀਬੀ ਵਿੱਚ ਬਤੀਤ ਹੋ ਰਹੀ ਸੀ ਕਿ ਕੁਝ ਖਾਣ ਨੂੰ ਨਹੀਂ ਸੀ।
ਪਹਿਨਣ ਨੂੰ ਕੱਪੜੇ, ਪੈਰਾਂ ਵਿੱਚ ਚੱਪਲਾਂ ਨਹੀਂ ਸੀ, ਪਰ ਫਿਰ ਵੀ ਉਹ ਆਪਣੀ ਜ਼ਿੰਦਗੀ ਜੀ ਰਹੇ ਸਨ। ਦੋ ਛੋਟੇ ਬੱਚੇ ਅਤੇ ਦੋਨੋਂ ਪਤੀ ਪਤਨੀ ਅਜੇ ਵੀ ਗਰੀਬੀ ਵਿੱਚ ਹੀ ਜਿੰਦਾ ਸਨ। ਪਰ ਉਸ ਵਿਅਕਤੀ ਦਾ ਬਚਪਨ ਤੋਂ ਹੀ ਇੱਕ ਬਹੁਤ ਵੱਡਾ ਨਿਯਮ ਸੀ। ਜਦੋਂ ਵੀ ਉਹ ਖਾਂਦਾ ਸੀ ਤਾਂ ਉਹ ਆਪਣੇ ਖਾਣੇ ਵਿੱਚੋਂ ਕੁਝ ਕੱਢ ਕੇ ਪਹਿਲਾਂ ਕੀੜੀਆਂ ਨੂੰ ਖਵਾਉਂਦਾ ਸੀ ਅਤੇ ਫਿਰ ਉਹ ਖੁਦ ਖਾਂਦਾ ਸੀ। ਬਚਪਨ ਤੋਂ ਹੀ ਉਸਦਾ ਇਹ ਨਿਯਮ ਸੀ। ਦੋ ਬੁਰਕੀਆਂ ਵਿੱਚੋਂ ਉਹ ਇੱਕ ਬੁਰਕੀ ਕੀੜੀ ਨੂੰ ਖਵਾਉਂਦਾ ਸੀ ਅਤੇ ਇੱਕ ਟੁਕੜਾ ਉਹ ਖੁਦ ਖਾ ਲੈਂਦਾ ਸੀ। ਉਸਦੀ ਇਸ ਭਾਵਨਾ ਨੂੰ ਵੇਖ ਕੇ ਕੀੜੀਆਂ ਨੇ ਉਸ ਵਿਅਕਤੀ ਨੂੰ ਕਈ ਵਾਰ ਅਜਿਹੇ ਸ਼ੁਭ ਸੰਕੇਤ ਦਿੱਤੇ ਤਾਂ ਜੋ ਉਸਦੀ ਗਰੀਬੀ ਖਤਮ ਹੋ ਜਾਵੇ, ਪਰ ਉਹ ਮਾਸੂਮ ਅਨਪੜ੍ਹ ਵਿਅਕਤੀ ਕੀੜੀਆਂ ਦਾ ਸੁਨੇਹਾ ਨਹੀਂ ਸਮਝ ਸਕਿਆ। ਕੀੜੀਆਂ ਉਸਨੂੰ ਕੀ ਸੁਨੇਹਾ ਦੇ ਰਹੀਆਂ ਹਨ। ਉਹ ਕੀੜੀਆਂ ਦਾ ਕੋਈ ਵੀ ਸੰਦੇਸ਼ ਨਹੀਂ ਸਮਝ ਸਕਿਆ ਅਤੇ ਉਹ ਗਰੀਬੀ ਵਿੱਚ ਆਪਣੀ ਜ਼ਿੰਦਗੀ ਜਿਉਂਦਾ ਰਿਹਾ। ਕੀੜੀਆਂ ਕਿਸੇ ਵਿਅਕਤੀ ਨਾਲ ਗੱਲ ਨਹੀਂ ਕਰ ਸਕਦੀਆਂ ਸੀ, ਪਰ ਉਹ ਕੀੜੀਆਂ ਵਿਅਕਤੀ ਨੂੰ ਜ਼ਰੂਰ ਰੋਜ਼ਾਨਾ ਸ਼ੁਭ ਸੰਕੇਤ ਦਿੰਦੀਆਂ ਸਨ। ਹੁਣ ਇੱਕ ਦਿਨ ਉਹ ਵਿਅਕਤੀ ਭੀਖ ਮੰਗਣ ਲੱਗ ਪਿਆ। ਉਹ ਸੜਕ 'ਤੇ ਭੀਖ ਮੰਗਦਾ ਹੋਇਆ ਜਾਂਦਾ ਹੈ। ਰਸਤਾ ਬਹੁਤ ਲੰਮਾ ਸੀ। ਅੱਗੇ ਵਧਦੇ ਹੋਏ ਉਹ ਵਿਅਕਤੀ ਇੱਕ ਸੰਨਿਆਸੀ ਬਾਬਾ ਨੂੰ ਵੇਖਦਾ ਹੈ। ਫਿਰ ਉਹ ਵਿਅਕਤੀ ਉਸ ਸੰਨਿਆਸੀ ਬਾਬਾ ਦੇ ਕੋਲ ਜਾ ਕੇ ਬਹਿ ਜਾਂਦਾ ਹੈ। ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਬਹੁਤ ਦੂਰੋਂ ਆਏ ਹੋ, ਤੁਹਾਨੂੰ ਪਿਆਸ ਲੱਗ ਰਹੀ ਹੋਵੇਗੀ, ਤੁਸੀਂ ਥੋੜ੍ਹਾ ਜਿਹਾ ਪਾਣੀ ਪੀ ਲਓ, ਥੋੜ੍ਹੀ ਦੇਰ ਆਰਾਮ ਕਰੋ, ਉਸ ਤੋਂ ਬਾਅਦ ਤੁਸੀਂ ਇੱਥੋਂ ਜਾ ਸਕਦੇ ਹੋ। ਇੰਝ ਲੱਗਦਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਥੱਕੇ ਹੋਏ ਹੋ। ਫਿਰ ਉਹ ਵਿਅਕਤੀ ਬਾਬਾ ਜੀ ਨੂੰ ਕਹਿਣ ਲੱਗਦਾ ਹੈ ਕਿ ਬਾਬਾ ਜੀ, ਮੇਰੀ ਜ਼ਿੰਦਗੀ ਵਿੱਚ ਆਰਾਮ ਕਿੱਥੇ ਹੈ? ਮੇਰੇ ਦੋ ਬੱਚੇ ਸਨ ਅਤੇ ਮੇਰੀ ਇੱਕ ਪਤਨੀ ਹੈ, ਉਹ ਵੀ ਮੇਰਾ ਇੰਤਜ਼ਾਰ ਕਰ ਰਹੇ ਹੋਣਗੇ। ਇਸ ਲਈ ਮੇਰੇ ਕੋਲ ਇੱਥੇ ਰੁਕ ਕੇ ਆਰਾਮ ਕਰਨ ਦਾ ਸਮਾਂ ਬਿਲਕੁਲ ਵੀ ਨਹੀਂ ਹੈ। ਪਰ ਫਿਰ ਵੀ ਸੰਨਿਆਸੀ ਕਹਿੰਦਾ ਹੈ ਕਿ ਠੀਕ ਹੈ, ਤੁਸੀਂ ਆਰਾਮ ਨਾ ਕਰੋ, ਪਰ ਥੋੜ੍ਹੀ ਦੇਰ ਲਈ ਰੁਕ ਕੇ ਪਾਣੀ ਤਾਂ ਪੀ ਲਵੋ। ਪਾਣੀ ਪੀਣ ਨਾਲ ਤੁਹਾਨੂੰ ਕੁਝ ਹਿੰਮਤ ਮਿਲੇਗੀ, ਕੁਝ ਰਾਹਤ ਮਿਲੇਗੀ ਅਤੇ ਤੁਹਾਡਾ ਮਨ ਵੀ ਸ਼ਾਂਤ ਹੋਵੇਗਾ। ਉਹ ਵਿਅਕਤੀ ਕੁਝ ਦੇਰ ਲਈ ਰੁਕਦਾ ਹੈ ਅਤੇ ਥੋੜ੍ਹੀ ਦੇਰ ਬਾਅਦ ਉਹ ਪਾਣੀ ਪੀਣ ਜਾਂਦਾ ਹੈ। ਉਹ ਪਾਣੀ ਪੀਂਦਾ ਹੈ। ਫਿਰ ਸੰਨਿਆਸੀ ਉਸ ਵਿਅਕਤੀ ਨੂੰ ਪੁੱਛਦਾ ਹੈ ਕਿ ਤੁਸੀਂ ਕੀ ਕੰਮ ਕਰਦੇ ਹੋ? ਉਹ ਵਿਅਕਤੀ ਕਹਿੰਦਾ ਹੈ ਕਿ ਬਾਬਾ ਜੀ, ਮੈਂ ਭੀਖ ਮੰਗਦਾ ਹਾਂ ਅਤੇ ਭੀਖ ਮੰਗ ਕੇ ਹੀ ਆਪਣੇ ਬੱਚਿਆਂ ਦੀ ਦੇਖਭਾਲ ਕਰਦਾ ਹਾਂ। ਫਿਰ ਸੰਨਿਆਸੀ ਉਸ ਵਿਅਕਤੀ ਨੂੰ ਕਹਿੰਦਾ ਹੈ ਕਿ ਤੁਸੀਂ ਮੈਨੂੰ ਆਪਣਾ ਹੱਥ ਵਿਖਾਓ। ਫਿਰ ਉਹ ਵਿਅਕਤੀ ਸੰਨਿਆਸੀ ਬਾਬਾ ਨੂੰ ਆਪਣੇ ਹੱਥ ਦੀਆਂ ਰੇਖਾਵਾਂ ਦਿਖਾਉਂਦਾ ਹੈ।
ਹੱਥਾਂ 'ਤੇ ਰੇਖਾਵਾਂ ਦੇਖ ਕੇ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗ ਪੈਂਦਾ ਹੈ ਕਿ ਤੂੰ ਬਹੁਤ ਅਮੀਰ ਵਿਅਕਤੀ ਹੈ, ਤੇਰੀ ਕਿਸਮਤ ਵਿੱਚ ਬਹੁਤ ਦੌਲਤ ਹੈ ਅਤੇ ਫਿਰ ਵੀ ਤੂੰ ਭੀਖ ਮੰਗ ਰਿਹਾ ਹੈ। ਤਾਂ ਉਹ ਵਿਅਕਤੀ ਉਸ ਬਾਬਾ ਦੀਆਂ ਗੱਲਾਂ 'ਤੇ ਹੱਸਣ ਲੱਗ ਪੈਂਦਾ ਹੈ ਤੇ ਉਹ ਕਹਿੰਦਾ ਹੈ ਕਿ ਬਾਬਾ, ਜੇ ਮੈਨੂੰ ਸ਼ਾਮ ਨੂੰ ਖਾਣਾ ਮਿਲ ਜਾਵੇ ਤਾਂ ਰਾਤ ਦੀ ਕੋਈ ਉਮੀਦ ਨਹੀਂ ਕਿ ਮੈਂ ਸਵੇਰੇ ਵੀ ਆਪਣੀ ਪਤਨੀ ਅਤੇ ਬੱਚਿਆਂ ਨੂੰ ਖੁਆ ਸਕਾਂਗਾ ਜਾਂ ਨਹੀਂ, ਅਤੇ ਜੇ ਮੈਨੂੰ ਸਵੇਰੇ ਖਾਣਾ ਮਿਲ ਜਾਂਦਾ ਹੈ ਤਾਂ ਮੈਨੂੰ ਰਾਤ ਦੀ ਕੋਈ ਉਮੀਦ ਨਹੀਂ ਹੁੰਦੀ ਕਿ ਖਾਣਾ ਮਿਲੇਗਾ ਜਾਂ ਨਹੀਂ, ਅਤੇ ਤੂੰ ਕਹਿ ਰਿਹਾ ਕਿ ਮੈਂ ਬਹੁਤ ਅਮੀਰ ਵਿਅਕਤੀ ਹਾਂ, ਮੇਰੀ ਕਿਸਮਤ ਵਿੱਚ ਬਹੁਤ ਦੌਲਤ ਹੈ, ਇਹ ਕਿਵੇਂ ਸੰਭਵ ਹੋ ਸਕਦਾ ਹੈ? ਸੰਨਿਆਸੀ ਬਾਬਾ ਉਸ ਵਿਅਕਤੀ ਦੀਆਂ ਗੱਲਾਂ 'ਤੇ ਵਿਸ਼ਵਾਸ ਨਹੀਂ ਕਰਦਾ। ਤਾਂ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗ ਪੈਂਦਾ ਹੈ ਕਿ ਤੂੰ ਝੂਠ ਬੋਲ ਰਿਹਾ ਹੈ, ਤੇਰੇ ਹੱਥਾਂ ਦੀਆਂ ਰੇਖਾਵਾਂ ਸਾਫ਼ ਦੱਸ ਰਹੀਆਂ ਹਨ ਕਿ ਤੂੰ ਬਹੁਤ ਜ਼ਿਆਦਾ ਅਮੀਰ ਵਿਅਕਤੀ ਹੈ, ਤੇਰੇ ਕੋਲ ਬਹੁਤ ਦੌਲਤ ਹੈ। ਪਰ ਉਹ ਵਿਅਕਤੀ ਸਾਫ਼ ਇਨਕਾਰ ਕਰ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਸੰਨਿਆਸੀ ਬਾਬਾ, ਤੂੰ ਮੇਰਾ ਮਜ਼ਾਕ ਉਡਾ ਰਿਹਾ ਹੈ, ਤੂੰ ਮੇਰੀ ਗਰੀਬੀ ਦਾ ਮਜ਼ਾਕ ਉਡਾ ਰਿਹਾ ਹੈ। ਤਾਂ ਸੰਨਿਆਸੀ ਬਾਬਾ ਆਪਣੀ ਜਗ੍ਹਾ ਤੋਂ ਖੜ੍ਹਾ ਹੋ ਕੇ ਉਸ ਵਿਅਕਤੀ ਨੂੰ ਕਹਿੰਦਾ ਹੈ ਕਿ ਮੈਂ ਝੂਠ ਬੋਲ ਰਿਹਾ ਹਾਂ ਜਾਂ ਤੂੰ ਝੂਠ ਬੋਲ ਰਿਹਾ ਹੈ, ਤਾਂ ਇਹ ਉਦੋਂ ਹੀ ਸਾਬਿਤ ਹੋ ਸਕਦਾ ਹੈ ਜਦੋਂ ਮੈਂ ਤੁਹਾਡੇ ਘਰ ਆਵਾਂਗਾ। ਤਾਂ ਸੰਨਿਆਸੀ ਬਾਬਾ ਉਸ ਨਾਲ ਉਸਦੇ ਘਰ ਲਈ ਰਵਾਨਾ ਹੋ ਜਾਂਦਾ ਹੈ। ਹੁਣ ਜਦੋਂ ਬਾਬਾ ਉਸਦੇ ਘਰ ਪਹੁੰਚਦਾ ਹੈ ਤਾਂ ਉਹ ਵੇਖਦਾ ਹੈ ਕਿ ਇੱਕ ਛੋਟਾ ਜਿਹਾ ਟੁੱਟਿਆ ਹੋਇਆ ਮਿੱਟੀ ਦਾ ਘਰ, ਉਸਦੇ ਉੱਪਰ ਕੋਈ ਛੱਤ ਨਹੀਂ, ਉਸ ਉੱਤੇ ਕੋਈ ਘਾਹ ਤੇ ਤੂੜੀ ਨਹੀਂ। ਫਿਰ ਸੰਨਿਆਸੀ ਬਾਬਾ ਉਸ ਵਿਅਕਤੀ ਦੀ ਪਤਨੀ ਅਤੇ ਬੱਚਿਆਂ ਨੂੰ ਮਿਲਦਾ ਹੈ ਅਤੇ ਉਹਨਾਂ ਦੀ ਹਾਲਤ ਵੇਖ ਕੇ ਵੀ ਸੰਨਿਆਸੀ ਬਾਬਾ ਸੋਚ ਵਿੱਚ ਪੈ ਜਾਂਦਾ ਹੈ ਕਿ ਉਹਨਾਂ ਦੇ ਸਰੀਰ 'ਤੇ ਤਾਂ ਕੋਈ ਕੱਪੜੇ ਵੀ ਨਹੀਂ ਸਨ, ਉਹ ਤਾਂ ਭੁੱਖੇ ਪਿਆਸੇ ਸਨ, ਪੈਰਾਂ ਵਿੱਚ ਚੱਪਲਾਂ ਨਹੀਂ ਸਨ, ਉਹ ਇੱਧਰ ਉੱਧਰ ਭਟਕ ਰਹੇ ਸਨ। ਇਸ ਤੋਂ ਬਾਅਦ ਉਹ ਕਹਿੰਦਾ ਹੈ ਕਿ ਮੈਨੂੰ ਆਪਣਾ ਹੱਥ ਦੁਬਾਰਾ ਦਿਖਾਓ। ਉਹ ਵਿਅਕਤੀ ਸੰਨਿਆਸੀ ਬਾਬਾ ਨੂੰ ਦੁਬਾਰਾ ਆਪਣਾ ਹੱਥ ਦਿਖਾਉਂਦਾ ਹੈ ਅਤੇ ਸੰਨਿਆਸੀ ਬਾਬਾ ਇਸ ਨੂੰ ਬਹੁਤ ਧਿਆਨ ਨਾਲ ਵੇਖਦਾ ਹੈ। ਉਹ ਬਾਰ-ਬਾਰ ਹੱਥਾਂ ਦੀਆਂ ਰੇਖਾਵਾਂ ਨੂੰ ਵੇਖਦਾ ਹੈ ਅਤੇ ਆਪਣੇ ਮਨ ਵਿੱਚ ਕੁਝ ਬੁੜਬੁੜਾਉਂਦਾ ਹੈ। ਉਸ ਤੋਂ ਬਾਅਦ ਉਹ ਦੁਬਾਰਾ ਹੱਥਾਂ ਨੂੰ ਧਿਆਨ ਨਾਲ ਵੇਖਦਾ ਹੈ। ਗੱਲਬਾਤ ਕਾਫੀ ਦੇਰ ਤੱਕ ਜਾਰੀ ਰਹਿੰਦੀ ਹੈ ਅਤੇ ਕਾਫੀ ਸਮੇਂ ਬਾਅਦ ਸੰਨਿਆਸੀ ਬਾਬਾ ਨੇ ਉਸ ਵਿਅਕਤੀ ਨੂੰ ਕਿਹਾ ਕਿ ਹੁਣ ਤੱਕ ਤੁਹਾਡੇ ਕੋਲ ਦੌਲਤ ਨਹੀਂ ਸੀ, ਪਰ ਹੁਣ ਕੁਝ ਪਲਾਂ ਵਿੱਚ, ਕੁਝ ਦਿਨਾਂ ਵਿੱਚ ਤੁਹਾਡੇ ਕੋਲ ਜ਼ਰੂਰ ਬਹੁਤ ਜ਼ਿਆਦਾ ਦੌਲਤ ਹੋਵੇਗੀ। ਤਾਂ ਸੰਨਿਆਸੀ ਬਾਬਾ ਨੇ ਉਸ ਵਿਅਕਤੀ ਨੂੰ ਕਿਹਾ ਕਿ ਹੁਣ ਜਦੋਂ ਵੀ ਤੁਹਾਡੇ ਘਰੋਂ ਬਹੁਤ ਸਾਰੀਆਂ ਕੀੜੀਆਂ ਨਿਕਲਣ ਤਾਂ ਇਸ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਅਤੇ ਕੀੜੀਆਂ ਕਿਸ ਦਿਸ਼ਾ ਵਿੱਚ ਜਾ ਰਹੀਆਂ ਹਨ। ਜੇਕਰ ਕੀੜੀਆਂ ਆਪਣਾ ਘਰ ਪੂਰਬ ਦਿਸ਼ਾ ਵਿੱਚ ਛੱਡਦੀਆਂ ਹਨ ਤਾਂ ਇਹ ਬਹੁਤ ਅਸ਼ੁਭ ਹੁੰਦਾ ਹੈ ਅਤੇ ਜੇਕਰ ਕੀੜੀਆਂ ਪੂਰਬ ਦਿਸ਼ਾ ਤੋਂ ਤੁਹਾਡੇ ਘਰ ਵਿੱਚ ਆਉਂਦੀਆਂ ਹਨ ਤਾਂ ਇਸ ਨੂੰ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਤਾਂ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਦੱਸਦਾ ਹੈ ਜੋ ਅਸੀਂ ਤੁਹਾਨੂੰ ਬਾਰਾਂ ਸ਼ੁਭ ਅਤੇ ਅਸ਼ੁਭ ਸੰਕੇਤ ਦੱਸੇ ਹਨ, ਉਹ ਸੰਨਿਆਸੀ ਬਾਬਾ ਨਹੀਂ ਦੱਸੇ ਹਨ। ਸੰਨਿਆਸੀ ਉਸ ਆਦਮੀ ਨੂੰ ਸਾਰੇ ਦੱਸਦਾ ਹੈ ਅਤੇ ਉੱਥੇ ਸੰਨਿਆਸੀ ਬਾਬਾ ਆਪਣੀ ਝੌਂਪੜੀ ਵਿੱਚ ਜਾਂਦਾ ਹੈ। ਕੁਝ ਦਿਨਾਂ ਬਾਅਦ ਬਹੁਤ ਸਾਰੀਆਂ ਕੀੜੀਆਂ ਉਸ ਵਿਅਕਤੀ ਦੇ ਘਰ ਆਂਡੇ ਲੈ ਕੇ ਆਉਂਦੀਆਂ ਹਨ। ਉਹ ਸੰਨਿਆਸੀ ਬਾਬਾ ਕੋਲ ਜਾਂਦਾ ਹੈ ਅਤੇ ਫਿਰ ਉਹ ਸੰਨਿਆਸੀ ਬਾਬਾ ਨੂੰ ਉਸ ਵਿਅਕਤੀ ਨੂੰ ਕਹਿੰਦਾ ਹੈ ਕਿ ਤੁਹਾਨੂੰ ਉਸ ਜਗ੍ਹਾ ਦਾ ਧਿਆਨ ਰੱਖਣਾ ਚਾਹੀਦਾ ਹੈ ਜਿੱਥੇ ਕੀੜੀਆਂ ਆ ਕੇ ਆਪਣੇ ਅੰਡੇ ਦੇ ਰਹੀਆਂ ਹਨ। ਉਸ ਜਗ੍ਹਾ ਨੂੰ ਨਿਸ਼ਾਨਬੱਧ ਕਰੋ। ਉਸ ਜਗ੍ਹਾ ਨੂੰ ਨਿਸ਼ਾਨਬੱਧ ਕਰਦਾ ਹੈ ਜਿੱਥੋਂ ਕੀੜੀਆਂ ਅੰਡੇ ਲੈ ਕੇ ਆ ਰਹੀਆਂ ਸਨ। ਉਹ ਵਿਅਕਤੀ ਸੰਨਿਆਸੀ ਬਾਬਾ ਨੂੰ ਕਹਿੰਦਾ ਹੈ ਕਿ ਬਾਬਾ, ਹੁਣ ਮੈਨੂੰ ਦੱਸੋ ਕਿ ਮੈਨੂੰ ਅੱਗੇ ਕੀ ਕਰਨਾ ਹੈ। ਤਾਂ ਫਿਰ ਸੰਨਿਆਸੀ ਬਾਬਾ ਕਹਿੰਦਾ ਹੈ ਕਿ ਉਸ ਜਗ੍ਹਾ ਨੂੰ ਤੁਸੀਂ ਖੋਦਣਾ ਸ਼ੁਰੂ ਕਰੋ ਜਿੱਥੇ ਕੀੜੀਆਂ ਆਪਣੇ ਅੰਡੇ ਲਿਆ ਕੇ ਰੱਖ ਰਹੀਆਂ ਹਨ। ਉਹ ਵਿਅਕਤੀ ਆ ਕੇ ਉਸ ਜਗ੍ਹਾ ਨੂੰ ਖੋਦਣਾ ਸ਼ੁਰੂ ਕਰ ਦਿੰਦਾ ਹੈ। ਉਸ ਵਿਅਕਤੀ ਨੂੰ ਉੱਥੋਂ ਬਹੁਤ ਸਾਰਾ ਪੈਸਾ ਮਿਲਦਾ ਹੈ, ਸੋਨਾ ਮਿਲਦਾ ਹੈ ਅਤੇ ਉਸ ਵਿਅਕਤੀ ਦੀ ਗਰੀਬੀ ਖਤਮ ਹੋ ਜਾਂਦੀ ਹੈ। ਹੁਣ ਉਹ ਪੈਸੇ ਨੂੰ ਕੱਢ ਕੇ ਬਾਜ਼ਾਰ ਵਿੱਚ ਵੇਚ ਦਿੰਦਾ ਹੈ ਅਤੇ ਉਸ ਦੀ ਗਰੀਬੀ ਬਿਲਕੁਲ ਹੀ ਚਲੀ ਜਾਂਦੀ ਹੈ। ਉਹ ਬਹੁਤ ਜ਼ਿਆਦਾ ਅਮੀਰ ਹੋ ਜਾਂਦਾ ਹੈ। ਇਸੇ ਤਰ੍ਹਾਂ ਉਹ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਇੱਕ ਹੋਰ ਗੱਲ ਦੱਸਦਾ ਹੈ ਕਿ ਜੇਕਰ ਲਾਲ ਕੀੜੀਆਂ ਤੁਹਾਡੇ ਘਰ ਅੰਡੇ ਲੈ ਕੇ ਆਉਂਦੀਆਂ ਹਨ ਤਾਂ ਇਹ ਬਹੁਤ ਹੀ ਅਸ਼ੁਭ ਗੁਣ ਹੁੰਦਾ ਹੈ। ਜਦੋਂ ਵੀ ਕੋਈ ਲਾਲ ਕੀੜੀਆਂ ਤੁਹਾਡੇ ਘਰ ਅੰਡੇ ਲੈ ਕੇ ਆਉਂਦੀਆਂ ਹਨ ਤਾਂ ਉਸ ਘਰ ਵਿੱਚ ਰਹਿਣ ਵਾਲੇ ਲੋਕਾਂ ਨੂੰ ਤੁਰੰਤ ਹੀ ਸੁਚੇਤ ਹੋ ਜਾਣਾ ਚਾਹੀਦਾ ਹੈ, ਕਿਉਂਕਿ ਅਜਿਹੀ ਸਥਿਤੀ ਵਿੱਚ ਤੁਹਾਡੇ ਜਾਂ ਤੁਹਾਡੇ ਪਰਿਵਾਰ 'ਤੇ ਕੋਈ ਵੱਡੀ ਮੁਸੀਬਤ ਜ਼ਰੂਰ ਆਉਣ ਵਾਲੀ ਹੈ, ਜਿਸ ਵਿੱਚ ਪੈਸੇ ਦਾ ਨੁਕਸਾਨ ਵੀ ਹੋ ਸਕਦਾ ਹੈ। ਉਸ ਵਿਅਕਤੀ ਦੀ ਗਰੀਬੀ ਦਾ ਨਾਮੋ ਨਿਸ਼ਾਨ ਮਿਟ ਜਾਂਦਾ ਹੈ। ਧਰਮਾਂ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਕੀੜੀਆਂ ਲੋਕਾਂ ਨੂੰ ਕਰਜ਼ੇ ਤੋਂ ਵੀ ਮੁਕਤ ਕਰਦੀਆਂ ਹਨ। ਕੋਈ ਵੀ ਇਸ ਤੋਂ ਇਨਕਾਰ ਨਹੀਂ ਕਰ ਸਕਦਾ, ਭਾਵੇਂ ਉਹ ਪੁਜਾਰੀ ਹੋਵੇ, ਸਾਧੂ ਸੰਨਿਆਸੀ ਹੋਵੇ ਜਾਂ ਫਿਰ ਪੰਡਤ ਜਾਂ ਆਚਾਰਿਆ। ਕੋਈ ਵੀ ਇਸ ਤੱਥ ਤੋਂ ਇਨਕਾਰ ਨਹੀਂ ਕਰ ਸਕਦਾ ਕਿ ਕੀੜੀਆਂ ਹਰ ਵਿਅਕਤੀ ਨੂੰ ਕਰਜ਼ੇ ਤੋਂ ਮੁਕਤ ਕਰ ਦਿੰਦੀਆਂ ਹਨ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।